ਚਵਾਈ ਕਰ ਸਕਦੇ ਹੋ ਸੱਜਣੋ ਚੈੱਕ ਫਿਰ ਬਾਹਲੀ ਸਿਰਾ ਜਿਹਨੂੰ ਆਪਾਂ ਨਹੀਂ ਕਹਿੰਦੇ ਵੀ ਐਂਡ ਕੰਮ ਉਹ ਆ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਜੇ ਗੱਲ ਕਰ ਲਈਏ, ਗਾਵਾਂ ਦਿਖਾਵਾਂਗੇ 7, ਨਸਲਾਂ ਦਿਖਾ ਦਾਂਗੇ ਕਈ, ਜਰਸੀ ਗਰਲੈਂਡੋ ਕ੍ਰੋਸ ਤੇ ਜਰਸੀ ਵੀ ਦਿਖਾ ਦਾਂਗੇ, ਓਰੀਜਨਲ ਜਰਸੀ ਕ੍ਰੋਸ ਵੀ ਦਿਖਾ ਦਾਂਗੇ ਤੇ HF ਵੀ ਦਿਖਾ ਦਾਂਗੇ। ਸਾਰੀਆਂ ਤਾਜ਼ੀਆਂ ਸੂਈਆਂ ਨੇ ਤਕਰੀਬਨ ਤਕਰੀਬਨ, ਇੱਕ ਵੱਛੀ ਗੱਭਣ ਹੈ। ਤੇ ਜਿਹੜੇ ਅੱਜ ਦੇ ਰੇਟ ਹੋਣਗੇ, ਰੇਟ ਤੁਹਾਨੂੰ ਬਿਲਕੁਲ ਹੈਰਾਨ ਕਰਨ ਵਾਲੀ ਕਰਾ ਦਾਂਗੇ ਬਾਈ ਤੋਂ। ਸਿਰਫ 52,000 ਤੋਂ ਰੇਟ ਸ਼ੁਰੂ ਹੋ ਕੇ ਐ ਮੰਨ ਲਓ ਵੀ ਰੇਟ 80-85 ਹਜ਼ਾਰ ਤੱਕ ਲਾਸਟ ਰੇਟ ਹੈ।
ਬੱਚੀ ਕੀ ਕਹਿੰਦਾ?
ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ। ਕੋਸ਼ਿਸ਼ ਰਹੂਗੀ ਵੀ ਜਿੰਨੀਆਂ ਕੁ ਸੂਈਆਂ ਗਾਵਾਂ ਨੇ ਵੀਡੀਓ 'ਚ ਹੀ ਧਾਰਾਂ ਮਾਰ ਕੇ ਦਿਖਾ ਦਈਏ। ਆ ਜਾਓ ਜੀ। ਹੋਰ ਗੁਰਪ੍ਰੀਤ ਕਿਵੇਂ ਆ?
ਠੀਕ ਆ ਬਾਈ, ਹੋਰ ਕੀ ਹਾਲ ਆ?
ਚੜ੍ਹਦੀ ਕਲਾ।
ਜਮਾ ਓਕੇ।
ਕਿਹੜੇ ਪਾਸਿਓਂ ਕਰੀਏ ਸਟਾਰਟ ਫਿਰ?
ਗੱਬਣ ਤੋਂ ਲੱਗ ਜਾਣਾ ਬਾਈ।
ਗੱਬਣ ਤੋਂ ਆ ਮਾਰ ਗਰੀ ਕੈਮਰਾ ਪਹਿਲਾਂ ਤੇ ਆਰਡਰ ਤੇ ਮਾਰ ਦੇ ਕੈਮਰਾ, ਆਰਡਰ ਕੁਆਲਿਟੀ ਤੇ ਮਾਰ ਦੇ ਕੈਮਰਾ, ਝੋਲਾ ਹੀ ਦਿਖਾ ਦੇ ਥੱਲੇ ਪਹਿਲਾਂ ਝੋਲਾ ਕਿੰਨਾ।
ਪੂਰੀ ਇਹ ਸਿਆਲ ਆਉਂਦਾ ਨਾ, 30-32 ਕਿਲੋ ਦੁੱਧ ਦੇ ਦਿੰਦੀ, 25 ਦੀ ਤਾਂ ਹੁਣ ਕੋਈ ਰੌਲਾ ਨਹੀਂ।
25 ਵਾਲਾ ਦਾ ਕੋਈ ਰੌਲਾ ਹੀ ਨਹੀਂ, 25 kg ਵਾਲਾ ਬਾਈ ਕਹਿੰਦਾ ਕੋਈ ਰੌਲਾ ਨਹੀਂ, ਇੰਨੀ ਵਧੂ ਰਾਵੜ ਜੂ ਹਜੇ।
ਹਾਂ ਹੁਣ
ਤੇ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਮੱਝਾਂ ਨਾਲ ਦਾ।
ਲੈ ਜਮਾਂ ਸ਼ਾਂਤ ਠੰਡੀ।
ਸੁਭਾਅ ਦੀ ਕਿਵੇਂ ਆ? ਸੁਭਾਅ ਦੀ ਵੀ ਠੰਡੀ ਸੀਲ ਆ, ਜਵਾਕ ਚਾਹੇ ਥੱਲੋਂ ਦੀ ਲੰਘੀ ਜਾਣ। ਬਣੂ ਬਣੂਗੀ ਬਹੁਤ। ਦਿਨ ਕਾਇ ਕੱਢੂ ਬਾਈ?
ਦਿਨ ਇਹਦੇ ਤਿੰਨ ਕੁ ਪਿਆ ਬਾਈ।
3-4 ਦਿਨ ਪੈਂਡਿੰਗ ਨੇ।
ਹਾਂ,
ਆ ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ।
ਸੂਆ ਦੂਜਾ, 3 ਤੋਂ 4 ਦਿਨ ਪੈਂਡਿੰਗ ਨੇ। ਤੇ ਸੁਭਾਅ ਵਾਲੇ ਮਾਮਲੇ ਚ ਆ ਗਈ ਜਮੀ ਠੰਡੀ, ਲੈ ਜਮੀ ਠੰਡੀ ਆ ਗਈ, ਜਿਵੇਂ ਤਾਜ਼ੀਆਂ ਵੈੜਾਂ ਹੁੰਦੀਆਂ ਨੇ। ਤੇ ਆਰਡਰ ਦੀ ਜਿਹੜੀ ਤੁਹਾਨੂੰ ਜੜ ਦੱਸਦਾ ਹੁੰਦਾ, ਜੜ ਬਾਹਲੀ ਮਜ਼ਬੂਤ ਆ। ਧੋਰ ਬਾਈ ਐ
ਮੂੰਹ ਵੀ ਦੇਖ ਲੈ, ਜਮਾ ਬੱਸੀ ਹੋਈ ਆ ਮੂੰਹ ਤੋਂ ਆਪ।
ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਤੇ ਗਰਮੀ ਸਰਦੀ ਸਾਰੇ ਮੌਸਮ ਚੱਲਣ ਵਾਲੀ ਆ। ਜਿੱਡੀ ਕਾਫ ਆ ਓਡਾ ਕੁ ਦਾ ਇਹ ਆਰਡਰ ਹੀ ਚੱਕੀ ਫਿਰਦੀ ਆ।
ਮੂੰਹ ਦਿਖਾ ਦੀ ਬਾਈ ਇੱਥੇ ਮੋੜ ਕੇ ਚੰਗਾ।
ਇੱਥੋਂ ਘੁਮਾ ਲਾ ਚੋਬਰਾ, ਇੱਥੋਂ ਦਿਖਾ ਦੀ ਗਰੀ ਲੰਬਾਈ ਓਏ, ਇਹ ਇੱਥੇ ਜੇ ਰੋਕ ਲਾ, ਇੱਥੋਂ ਕਰਾ ਦੇ ਚੈੱਕ। ਨਾੜਾ ਨੂੜਾ ਆਰਡਰ ਤੇ ਬਹੁਤ ਨੇ ਤੇ ਜਮਾ 100 ਦਾ 100 ਹੀ ਹੈ।
ਦੁੱਧ ਵਾਲਾ ਭੰਡਾਰ ਆ ਜਮਾ। ਦੇਖ
ਹੱਥੀ ਚਬਾਈ ਵਾਲਾ ਥਣ ਲੱਗਿਆ, ਜਿਵੇਂ ਕਿਸੇ ਘਰੇਲੂ ਭਰਾ ਨੇ ਲੈਣੀ ਆ। ਦੁੱਧ ਐ ਸਮਝ ਲਓ ਵੀ ਤੁਸੀਂ 20 ਕਿਲੋ ਵਾਲੀ ਮੱਝ ਲੈ ਲਈ। ਤੇ ਬਾਡੀ ਬੂਡੀ ਵਾਲੇ ਪੱਖ ਤੋਂ ਨਵੇਂ ਹਾਣ ਚ ਆ ਗਈ ਬਿਲਕੁਲ।
ਆ ਦੇਖੀ ਫੇਸ ਕੁਆਲਿਟੀ ਦੇਖੀ ਇਹਦੀ ਨਸਲ,
ਤੇ ਇੱਥੋਂ ਮਾਰਦੇ ਗਰੀ ਇਹਦੀ ਫੇਸ ਕੁਆਲਿਟੀ, ਤੇ ਬੱਚੇ ਵੀ ਚੰਗੇ ਪਾ ਦੂਗੀ ਤੇ ਨਸਲ ਵੀ ਚੰਗੀ ਆ ਬੈੜ ਚ, ਖਾਣ ਪੀਣ ਦੀ ਵੀ ਖੁੱਲੀ ਆ।
ਖਾਣ ਪੀਣ ਨੂੰ ਬਾਹਲੀ ਖੁੱਲੀ ਆ।
ਉਹ ਤੁਹਾਡੇ ਸਾਹਮਣੇ ਆ ਸੀਨ। ਘੁਮਾ ਲਾ ਬਾਈ ਇੱਥੋਂ। ਤੇ ਸੂਈਆਂ ਨੇ ਤੁਹਾਨੂੰ ਧਾਰਾਂ ਵੀ ਦਿਖਾ ਦੂੰ ਮਾਰ ਕੇ।
ਚੱਲ ਪੁੱਤ
ਬਾਕੀ ਬੈੜ ਕੁਆਲਿਟੀ ਵਾਲੀ ਆ ਗਈ। ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗਰੀ ਓਏ, ਦਬਣ ਵਾਲੀ ਬੈੜ ਨਹੀਂ ਹੈਗੀ, ਚਾਹੇ ਪੰਜ ਸੂਏ ਚੋਈ ਜਾਇਓ ਖੁਰਾਕ ਪਾ ਕੇ, ਬਾਡੀ ਇਹਨੇ ਇੱਥੇ ਹੀ ਰੱਖਣੀ ਆ।
ਚੱਲ।
ਤੇ ਚਮਕ ਦਮਕ ਵੀ ਫੁੱਲ ਆ। ਤੇ ਜਿਹੜਾ ਆਰਡਰ ਆ, ਆਰਡਰ ਬੜਾ ਠੋਸ ਆ ਗਿਆ ਯਾਰ, ਇਹਦਾ ਆਰਡਰ ਆ ਗਿਆ ਜਮਾਂ ਐਨ ਠੋਸ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਪੂਰਾ ਟਿੱਪ ਟੌਪ ਨਹੀਂ ਕਹਿੰਦੇ ਹੁੰਦੇ ਵੀ ਜਿਹੜਾ ਟੌਪ ਦਾ ਕੰਮ ਆ, ਉਹ ਸੀਨ ਆ, ਟੌਪ ਹੀ ਆ ਕੰਮ ਜਮੀ। ਇੱਥੋਂ ਦਿਖਾ ਮਾਰ ਕੇ।
ਤੇ ਹਲੇ ਆਹ ਚੀਜ਼ ਪਈ ਆ ਪਲਾਈ ਬਹੁਤ ਇਹ ਚ, ਚਿੱਬ ਕੱਢ ਦੂਗੀ ਜਦੋਂ ਨੂੰ ਜਾ ਕੇ ਰੈਡੀ ਹੋਊਗੀ, ਬੌਲੇ ਚ ਐ ਮਾਰੂ। ਪੌੜੀ ਵਾਲਾ ਕੰਮ ਤਾਂ ਹੁਣੇ ਬਣਾ ਰੱਖਿਆ ਇਹਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਪੈਸਾ ਕਿੰਨਾ ਲੈ ਲੇਗਾ ਇਹਦਾ?
ਪੈਸੇ 85,000 ਦੀ ਦੇ ਦਾਂਗੇ।
ਮੇਰਾ ਖਿਆਲ ਆ ਸਭ ਤੋਂ ਮਹਿੰਗੀ ਆ ਇਹ ਆਪਣੇ ਕੋਲ ਨਾ ਅੱਜ ਦੇ ਲਾਟ 'ਚ।
ਹਾਂ,
ਇਦੋਂ ਬਾਅਦ ਰੇਟ ਹੋਈ ਜਾਣਗੇ ਸੈੱਟ ਬੈਟ, ਇੱਧਰ ਨੂੰ ਜਾਵਾਂਗੇ ਜਦੋਂ ਲਾਸਟ ਤੇ ਜਾ ਕੇ ਤੁਹਾਨੂੰ ਇੱਕ 50 52 ਵਾਲਾ ਤੋਹਫਾ ਵੀ ਦਿਖਾ ਦਾਂਗੇ ਆਪਾਂ। ਇਹਦਾ ਬਾਈ ਕਹਿੰਦਾ 85 ਲੈਣਾ। ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਜਿਹੜੇ ਰੇਟ ਹੋਣਗੇ, ਰੇਟ ਹੋਣਗੇ ਫਿਕਸ, ਇਹ ਚੋਂ 19 21 ਵਾਲਾ ਸਿਸਟਮ ਹੀ ਆ।
ਬਸ 1000 1500 ਦਾ ਮਾਨ ਤਾਨ ਕਰ।
ਹਾਂ, ਜ਼ਿਆਦੇ ਫਰਕ ਨਹੀਂ ਹੈਗਾ ਗੱਲ 'ਚ, ਮਾੜਾ ਮੋਟਾ ਹੀ ਫਰਕ ਆ।
ਹਾਂਜੀ,
ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਤੇ ਇਹ ਕਿਵੇਂ ਸੁਭਾਅ ਦੀ ਬਾਈ?
ਜਮਾ ਠੰਡੀ ਆ, ਬਹਿ ਜਾ ਹੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਸੁਭਾਅ ਦੀ ਆ ਗਈ ਜਮਾ ਠੰਡੀ ਸੀਲ, ਥਣ ਦਾ ਸਾਈਜ਼ ਬੜਾ ਸੋਹਣਾ ਰੱਖਦੀ ਹੈ।
ਲੈ
ਲੈ
ਸੂਈ ਵੀ ਆ ਗੁਰੀ ਇਹ, ਪਰਸੋਂ ਚੌਥੇ ਹੀ ਸੂਈ ਆ।
ਠੀਕ ਹੈ ਗੱਲ, ਲੱਭੇ ਨਾ ਬੱਚੇ ਤੂੰ ਜਿਵੇਂ ਮਰਜ਼ੀ ਬਹਿ ਜਾ ਇਸਦੇ।
ਦੁੱਧ ਹੁਣ ਹੋਏ ਹਲੇ 17 ਕਿਲੋ।
17 ਕਿਲੋ
ਹਾਂ, ਦੋ ਟਾਈਮ ਚੋ ਕੇ ਲੈ ਜਾਵੇ ਇੱਕ।
ਦਿਖਾਈ ਗਰੀ, ਆਰਡਰ ਦਿਖਾਈ ਇਹਦਾ ਇੱਥੋਂ ਓਏ, ਆਰਡਰ ਇਹਦਾ ਵੀ ਬੜਾ ਜ਼ਬਰਦਸਤ ਆ ਨਾ।
ਇਹਦਾ ਸੂਣ ਵੇਲੇ ਦੇਖਣੀ ਸੀ, ਸੂਣ ਵੇਲੇ ਦਾ ਬਾਹਲਾ ਇਦੂ ਵੀ ਵੱਧ ਉਹ ਸੀਗਾ, ਹੁਣ ਕਿਹਨਾਂ ਸੂਈ ਆ ਨਾ ਤਾਜੀ ਤੇ ਭਲਾ ਭੁਲਾ ਲੈ ਜਾਂਦੀਆਂ।
ਠੀਕ ਹੈ ਗੱਲ। ਤੇ ਬੱਚੇ ਤੇ ਵੀ ਮਾਰਦੀ ਕੈਮਰਾ, ਬਿਲਕੁਲ ਤਾਜ਼ੀ ਆ, ਨਾਲ ਇਹਦੇ ਮੇਰਾ ਖਿਆਲ ਮੇਲ ਕਾਫ ਆ ਗਿਆ ਨਾ।
ਹਾਂ, ਪੰਜਾਂ ਮਗਰ ਛੀਆਂ ਮਗਰ ਬੱਸੀ ਨੇ ਜਿਹੜੇ ਆਪਣੀਆਂ ਸੂਈਆਂ ਨੇ।
ਠੀਕ ਹੈ ਗੱਲ, ਮਾੜਾ ਜਿਹਾ ਹੌਲੀ ਤੋਰਦੇ ਇੱਥੋਂ। ਤੇ ਆਰਡਰ ਕੁਆਲਿਟੀ ਕਰ ਸਕਦੇ ਆ ਚੈੱਕ, ਆਰਡਰ ਲੈ ਕੇ ਭਲਵਾਨ ਵਾਲਾ ਕੰਮ ਹੀ ਹੈ ਇਹਦਾ ਵੀ, ਤੋਰੇ ਵਾਲਾ। ਤੇ ਇੱਥੋਂ ਘੁਮਾ ਦੀ ਜਸਵਿੰਦਰਾ, ਆਰਡਰ ਆ ਗਿਆ ਫੁੱਲ ਚੌੜਾ ਇਹਦਾ, ਤੇ ਇੱਥੋਂ ਲੰਬੀ ਲੰਬੀ ਵੀ ਫੁੱਲ ਆ ਗਈ। ਤੇ ਜਿਹੜਾ ਥਣ ਦਾ ਸਾਈਜ਼ ਆ ਇੱਥੋਂ ਦਿਖਾ ਦੀ ਗੈਰੀ ਵਿਊ ਕਰਕੇ, ਥੋੜਾ ਜਿਹਾ ਹੌਲੀ ਲੈ ਚੱਲ ਬਾਈ, ਇੱਥੇ ਰੋਕ ਲੈ ਮਾੜੀ ਜੀ, ਤੇ ਇੱਥੋਂ ਦਿਖਾ ਦੇ ਗੈਰੀ ਓਏ।
ਇਹਨੂੰ ਤਾਂ ਉਰੇ ਖੜਾ ਲਾ ਵਿਆ ਗਰਾਊਂਡ 'ਚ।
ਥਣਾ ਦਾ ਗੈਪ ਗੂਪ ਦਿਖਾ ਦੇ ਸਮਾਰ ਕੇ ਇੱਥੋਂ। ਤੇ ਸੁਭਾਅ ਵਾਲੇ ਪੱਖ ਤੋਂ ਆ ਗਈ ਠੰਡੀ ਜਮਾ ਇਹਨੂੰ। ਆ ਲੈ ਚੱਲ ਬਈ ਇਹਨੂੰ ਲੈ ਚੱਲ, ਸੁਭਾਅ ਦੀ ਠੰਡੀ ਸੀਲ ਆ ਗਈ ਫੁੱਲ। ਤੇ ਚਵਾਈ ਦੀ ਕਿਵੇਂ ਆ ਜੀ?
ਇੱਕ ਨੰਬਰ ਬਾਈ,
ਚਵਾਈ ਦੀ ਇੱਕ ਨੰਬਰ ਆ। ਧਾਰਾਂ ਤੁਹਾਨੂੰ ਇਹਦੀਆਂ ਹੁਣ ਆਪਾਂ ਮਾਰ ਕੇ ਦਿਖਾ ਦਾਂਗੇ,
ਇਹਦਾ ਇੰਨੀ ਠੰਡੀ ਹੈ ਗੁਰੂ, ਬੱਚਾ ਨਾ ਸੱਟ ਪਿਆ ਕਾਹੀਂ ਬਹਿ ਜਾ, ਨਿਆਣਾ ਪਾ ਨਾ ਪਾ।
ਬੱਚਾ ਲਾ ਨਾ ਲਾ ਐਦਾਂ ਹੀ ਮਾਰ ਦੇਣ ਧਾਰਾਂ ਚ ਇਹ ਬਿਨਾਂ ਬੱਚਾ ਲਾਏ।
ਹਾਂ ਹਾਂ, ਮਾਰ ਦੇ ਮਾਰ ਦਿੰਦੇ
ਲੈ ਆਰਡਰ ਦਿਖਾ ਦੇ ਇਹਦਾ, ਆਰਡਰ ਬਾ ਕਮਾਲ ਹੀ ਆ ਗਿਆ।
ਇਹਦਾ ਹੀ ਧਾਰਾ ਮਾਰ ਦਿਆਂਗੇ। ਲੈ
ਲਾਈ ਮਾਰ ਕੇ ਤੁਹਾਨੂੰ ਦਿਖਾ ਦੇਣਾ, ਮਾਰ ਦੇ ਧਾਰਾਂ ਉਸਤਾਦ। ਤੇ ਚਵਾਈ ਵਾਲੇ ਪੱਖ ਤੋਂ ਵੀ ਤੁਹਾਨੂੰ ਕਰਾ ਦੇਣਾ ਚੈੱਕ, ਬੱਚਾ ਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਅਗਲੇ ਥਣਾਂ 'ਚ ਵੀ ਮਾਰ ਦੇ ਤੇ ਗਾਂ ਵਾਲਿਆਂ 'ਚ ਵੀ ਮਾਰ ਦੇ। ਚਵਾਈ ਦੀ ਆ ਗਈ ਫੁੱਲ ਮੋਟੀ ਤੇ ਫੋਕੀ ਜਮਾ ਇਹਨਾਂ।
ਮੋਟਰ ਆ, ਮੋਟੀਆਂ ਮੋਟੀਆਂ ਧਾਰਾਂ ਨੇ।
ਛੱਡ ਦੇ ਉਸਤਾਦ, ਪੈਸੇ ਦੱਸ ਦੇ ਕਿੰਨੇ ਲਵੇਂਗਾ ਹੁਣ
ਪੈਸੇ ਹੈਰਾਨ ਕਰਨ ਵਾਲਾ ਹੀ ਰੇਟ ਕਰਨਾ ਗੁਰੀ ਇਹਦਾ, ਬਸ ਕੁੱਲ ਹੀ 57,000 ਦੀ ਦੇਣੀ ਆ ਜੱਸ ਨੂੰ।
ਜਮੀ ਸਿਰਫ।
ਹਾਂ,
ਦੇਖ ਲਾ, ਬਾਅਦ ਚੋਂ ਨਾ ਕਹਿੰਦੀ ਵੀ ਮੈਂ ਤਾਂ ਵੇਚਤੀ ਹੈ।
ਨਾ ਨਾ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ, ਜਮਾ ਪੱਕੀ ਗੱਲ ਆ।
ਪੱਕੀ ਗੱਲ ਆ। ਲੈ ਸੱਜਣੋ, ਸਿਰਫ ਬਾਈ ਕਹਿੰਦਾ 57,000 ਦੀ ਦੇ ਦਾਂਗੇ, 15 ਪਲੱਸ ਮੰਨ ਕੇ ਆ ਜਿਓ। 22 16 17 ਕਹਿੰਦਾ, ਤੁਸੀਂ 15 ਪਲੱਸ ਮੰਨ ਕੇ ਆ ਜਿਓ।
16 17 ਰੈਡੀ ਆ ਹੁਣ।
15 ਕਿਲੋ ਦੁੱਧ ਵੀ ਬਾਹਲਾ ਹੋ ਜਾਂਦਾ।
15 ਵੀ ਖਾਸਾ ਹੋ ਜਾਂਦਾ। ਤੇ ਬਾਕੀ ਆਰਡਰ ਤੇ ਸਭ ਤੋਂ ਮੇਨ ਗੱਲ ਹੈ ਇਹਦੇ ਸੁਭਾਅ ਦੀ ਵੀ, ਸੁਭਾਅ ਦੀ ਠੰਡੀ ਆ ਗਈ ਬਿਲਕੁਲ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕੱਦ ਕਾਠ ਤੇ ਜਰਸੀ ਦਾ ਸੀਮਨ ਲਵਾਉਂਗੇ ਜੇ ਬੱਚੇ ਪੂਰੇ ਟੌਪ ਦੇ ਪਾ ਦੂਗੀ। ਬਾਡੀ ਬੂਡੀ ਵਾਲੇ ਪੱਖ ਤੋਂ ਨਾ ਦਬਣ ਦੁਬਣ ਵਾਲੀ ਨਹੀਂ ਹੈਗੀ ਗਰਮੀ ਗੁਰਮੀ 'ਚ ਕਿਸੇ ਵੀ ਪੱਖ ਤੋਂ। ਇਹ ਮਿਲੂ 57,000 ਦੀ। ਤੇ ਹੁਣ ਮਾਰਦੇ ਘਰੀ ਆ ਨਾਲ ਵਾਲੀ ਬੈਡ ਤੇ ਕੈਮਰਾ, ਬਿਊਟੀ ਵਾਲੇ ਪੱਖ 'ਚ ਇਹ ਵੀ ਫੁੱਲ ਆ ਗਈ।
ਇਹ HF ਚ ਆ ਗਈ ਬਾਈ।
ਤੇ ਆਰਡਰ ਇਹਦਾ ਵੀ ਪੌੜੀ ਵਾਲਾ ਕੰਮ ਹੀ ਆ, ਅੱਗੇ ਪਿੱਛੇ ਦਾ ਆਰਡਰ ਆ ਗਿਆ। ਇੱਥੋਂ ਆਰਡਰ ਦਿਖਾ ਦੀ ਦੋਏ ਪਾਸਿਆਂ ਦਾ, ਤੋਰ ਖੋਲ ਕੇ ਬਾਈ ਇਹਨੂੰ ਵੀ। ਕੱਦ ਕਾਠ ਆ ਗਿਆ ਫੁੱਲ ਵੱਡਾ।
ਤੋਰੋ ਤੂੰ।
ਸੂਆ ਕਿਹੜਾ ਬਾਈ ਇਹਦਾ?
ਤੂੰ ਆ ਦੂਜਾ ਗੁਰੀ।
ਦੂਜਾ ਸੂਆ, ਕਾ ਇੱਕ ਦਿਨ ਦੀ ਸੂਈ ਆ?
ਇਹ ਕੱਲ ਦੀ ਸੂਈ ਆ ਦੇਖ।
ਠੀਕ ਆ ਗੱਲ, ਤਾਜੀ ਸੂਈ ਆ। ਤੇ ਵਾਦੀ ਆ ਉਧਰਲੇ ਬੰਨੇ ਥੋੜੀ ਜਿਹੀ,
ਤਾਜੀ ਸੂਈ ਆ। ਹਾਂ, ਉਹ ਕਾੜਾ ਦਿੱਤਾ ਨਾ ਭਲਾਈਆਂ ਕਰਕੇ। ਹੌਲੀ ਤੁਰ, ਹੌਲੀ ਹੌਲੀ।
ਥੋੜਾ ਕਾੜੇ ਕਰਕੇ ਬਾਈ ਕਹਿੰਦਾ ਭਲ ਵਾਦੀ ਆ। ਆਰਡਰ ਇਹ ਵੀ ਬਿਲਕੁਲ ਜੇ ਗੱਲ ਕਰ ਲਈਏ ਠੋਸ ਰੱਖਦੀ ਆ, ਵੱਡੀ ਆ ਗਈ ਫੁੱਲ, ਕੱਦ ਵੀ ਫੁੱਲ ਵੱਡਾ।
ਢਾਂਚੇ ਵਾਲੀ ਆ, ਬਹੁਤ ਵੱਡੇ ਬੈੱਡ ਦੀ ਆ।
ਤੇ ਜਿਹੜਾ ਇਹਦਾ ਚੋਣ ਚਵਾ ਲੱਗਿਆ ਨਾ ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਹੀ ਆ। ਇੱਥੇ ਰੋਕ ਲਾ ਮਾੜੀ ਜੀ, ਇੱਥੇ ਰੋਕ ਲਾ, ਰੋਕ ਲਾ,
ਰੁਕਦੀ ਨਹੀਂ, ਬੱਚੇ ਤੇ ਜਾਂਦੀ ਆ।
ਰੋਕ ਰੋਕ ਮਾੜੀ, ਰੋਕੂਗਾ। ਇੱਥੋਂ ਦਿਖਾ ਗਰੀ ਆਰਡਰ ਇਹਦਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਫਾੜੀ ਵਾਲਾ ਆਰਡਰ ਆ, ਉਹ ਸਿਸਟਮ ਆ।
ਨਾੜਾਂ ਦੇਖ ਬਾਈ, ਨਾੜਾਂ।
ਆਰਡਰ ਤੇ ਵੀ ਨਾੜਾਂ ਆ ਗਈਆਂ ਅੱਗੇ ਪਿੱਛੇ। ਤੇ ਸੁਭਾਅ ਦੀ ਗੱਲ ਤੁਹਾਨੂੰ ਦੱਸਦਾ ਨਾ ਵੀ ਬੱਚੇ ਕਰਕੇ ਅੱਚ ਵੀ ਕਰਦੀ ਆ, ਉਦਾਂ ਕੋਈ ਗਰਮੀ ਵਾਲਾ ਕੰਮ ਨਹੀਂ ਆ। ਥੋੜੀ ਜਿਹੀ ਭਾਲ ਇੱਧਰਲੇ ਬੰਨੇ ਆ ਚੀਜ਼ ਨੂੰ, ਇਹ ਆ ਗਈ ਥੋੜੀ ਜਿਹੀ ਭਾਲੇ ਨੂੰ। ਤੇ ਬਾਕੀ ਜਿਵੇਂ ਜਿਵੇਂ ਦੁੱਧ ਤੇ ਚੱਲੂ ਬਣੂ ਚੰਗੀ ਇਹ ਵੀ ਥੱਲਿਓਂ।
ਆਹ ਦੇਖ ਲਓ ਜੀ, ਜਮਾ ਤਾਜੀ ਸੂਈ ਆ, ਮੈਲਾ ਨਿਕਲ ਲੱਗਿਆ ਪਿਆ।
ਆ ਮੈਲਾ ਜਿਹਾ ਲੱਗਿਆ ਪਿਆ ਹਨਾ।
ਹਾਂ,
ਆ ਗਈ ਬਿਲਕੁਲ ਤਾਜੀ ਸੂਈ, ਸੁਭਾਅ ਦੀ ਠੰਡੀ ਆ ਗਈ ਤੇ ਬਿਊਟੀ ਵਾਲੇ ਪੱਖ 'ਚ ਵੀ ਆ ਗਈ ਤੇ ਕੱਦ ਕਾਠ ਵਾਲੇ ਮਾਮਲੇ 'ਚ ਲੈਗ ਸਕੋਰ ਵਾਲੇ 'ਚ ਵੀ।
ਕੱਦ ਪੂਰਾ ਫੁੱਲ ਵੱਡਾ ਬਾਈ।
ਕਿੰਨੀ ਕੁ ਬੌਲੀ ਹੋਊਗੀ ਹੁਣ ਇਹਦੇ ਕੋਲੇ?
ਹੁਣ ਇਹਦੇ ਥੱਲੇ ਹੈਗੀ ਆ 16-17 ਕਿਲੋ ਬੋਲੀ।
16 ਕਿਲੋ।
ਹਾਂ, ਮੰਨ ਲਾ ਤੀਜਾ ਡੰਗ ਹੀ ਚੋਵਾਂਗੇ ਹੁਣ ਸ਼ਾਮ ਨੂੰ।
ਠੀਕ ਆ ਗੱਲ ਆ। 16-17 ਕਿਲੋ ਬੋਲਾ ਬਾਈ ਕਹਿੰਦਾ ਹੈਗਾ ਤੇ ਆਰਡਰ ਆ ਗਿਆ ਜਮਾ ਠੋਸ, ਬੱਚਾ ਲਾ ਕੇ ਨਿਆਣਾ ਪਾ ਕੇ ਧਾਰਾਂ ਤੁਹਾਨੂੰ ਇਹਦੀਆਂ ਮਾਰ ਕੇ ਦਿਖਾ ਦਾਂਗੇ।
ਹਾਂਜੀ, ਆ ਨਾੜੂਆ ਦਿਖਾ ਦੇ, ਵੱਡਾ ਵਾਲਾ ਗੱਲ ਕਰ ਹੈ, ਐਰ ਸੈਰ ਦਾ ਬੱਸੀ ਹੁੰਦੀ ਨਾ ਜੇ ਦੇਖ।
ਠੀਕ ਆ ਗੱਲ।
ਆ ਦੇਖ ਕਿੱਡਾ ਵੱਡਾ।
ਹਾਂ, ਨਾੜੂਆ ਨਾਲ ਹੀ ਆ ਗਿਆ। ਤੇ ਹੁਣ ਗਹਿਰੀ ਮਾਰਦੇ ਅਗਲੇ ਨੰਬਰ ਵਾਲੀ ਤੇ ਕੈਮਰਾ ਤੇਰੇ ਬਾਈ ਹੋਰੀ ਇਹਦਾ ਬੱਚਾ ਲਾਉਂਦੇ ਆ। ਤੂੰ ਅਗਲੇ ਨੰਬਰ ਵਾਲੀ ਤੋਰ ਦੇ ਖੋਲ ਕੇ ਬਾਈ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਬਾਈ।
ਦੂਜਾ ਸੂਆ, ਕਾ ਇੱਕ ਦਿਨ ਦੀ ਸੂਈ ਆ?
ਇਹ ਵੀ ਕੱਲ ਹੀ ਸੂਈ ਆ, ਜਮਾ ਤਾਜੀ ਆ,
ਠੀਕ ਆ ਗੱਲ। ਸੂਈ ਬਾਈ ਕਹਿੰਦਾ ਇਹ ਵੀ ਤਾਜੀ ਆ, ਢਾਂਚਾ ਬਹੁਤ ਡਬਲ ਆ ਇਹਦਾ ਹਨਾ।
ਬਹੁਤ ਵੱਡਾ। ਹਾਂ,
ਢਾਂਚੇ ਦੀ ਆ ਗਈ ਫੁੱਲ ਵੱਡੇ ਦੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਵੀ। ਕਮਾਲ ਆਇਆ ਨੀ ਚੋਬਰਾ ਇੱਥੋਂ।
ਇੱਥੇ ਖੜਾ।
ਇਹ ਇੱਥੇ ਰੋਕ ਲਾ, ਇੱਥੇ ਜੇ ਰੋਕ ਲਾ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਵਿਊ ਕਰਕੇ ਆਰਡਰ ਕੁਆਲਿਟੀ ਥਣ ਦਾ ਸਾਈਜ਼ ਹਰੇਕ ਪੱਖ ਤੋਂ ਕਰਾ ਦੇ ਚੈੱਕ। ਤੇ ਸੁਭਾਅ ਦੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਸੁਭਾਅ ਦੀ ਬਹਿੜੇ ਵੀ ਠੰਡੀ ਸੀਲ ਆ ਗਈ ਜਮਾ, ਚਮਕ ਦਮਕ ਵੀ ਚੰਗੀ ਐ ਤੇ ਜਿਵੇਂ ਮਰਜ਼ੀ ਹੱਥ ਮਾਰੀ ਜਾ, ਗਾਂ ਵਾਲੇ ਬੰਨੇ ਮਾਰੀ ਜਾ। ਇੱਧਰੋਂ ਇੱਥੋਂ ਦਿਖਾ ਥਣ ਦਾ ਸਾਈਜ਼।
ਇਹਦਾ ਖਾ ਪੀ ਕੇ ਬਣਨੇ ਆ ਗੁਰੀ ਦੇਖ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇੱਥੋਂ ਸਾਈਡ ਤੋਂ ਦਿਖਾ ਦੀ ਗਰੀ,
ਉਰੀ ਲਿਆ ਇੱਧਰ ਘੁਮਾ ਮਾੜੀ ਜੀ।
ਘੁਮਾ ਦੇ, ਘੁਮਾ ਦੇ ਇਹਨੂੰ।
ਇੱਥੋਂ ਦਿਖਾ ਦੇ, ਆਰਡਰ ਕੁਆਲਿਟੀ ਕਰਾ ਦੇ ਚੈੱਕ। ਲੈ ਆ ਇਹਨੂੰ, ਐ ਨੂੰ ਘੁਮਾ ਕੇ, ਘੁਮਾ ਲਾ ਘੁਮਾ ਲਾ। ਇੱਥੋਂ ਲੰਬਾਈ ਲੰਬੂਈ ਦਿਖਾ ਦੇ ਗੈਰੀ। ਹੋ ਜਾ ਗੁਰਪ੍ਰੀਤ ਉਰਲੇ ਬੰਨੇ। ਤੇ ਇਹ ਮੱਝ ਵਾਲਾ ਕੰਮ ਹੀ ਹੈ ਇਹਦਾ, ਤਕਰੀਬਨ ਤਕਰੀਬਨ ਮੱਝ ਵਾਲਾ ਸਿਸਟਮ ਹੀ ਆ ਗਿਆ। ਕੱਦ ਕਾਠ ਤੇ ਗਰਮੀ 'ਚ ਚੱਲਣ ਵਾਲੀ ਤੋਹਫਾ ਕਹਿ ਸਕਦੇ ਆ ਇਹਨੂੰ।
ਗਰਮੀ 'ਚ ਇਹੀ ਚੱਲੂ ਗੁਰੀ ਹੁਣ।
ਚਬਾਈ ਦੀ ਕਿਵੇਂ ਬਾਈ?
ਵੱਡੀ ਵੱਡੀ ਬੁੱਢੀ ਚਵਾਈ ਦੀ ਇੱਕ ਨੰਬਰ ਆ।
ਆ ਲੈ ਚੱਲ ਬਈ ਇਹਨੂੰ।
ਚਵਾਈ ਦਾ ਬੱਚਾ ਨਾ ਸੱਟ ਵਿਆ ਕੋਰੀ ਤਾਰਾ ਮਾਰ ਦੇ।
ਠੀਕ ਆ ਗੱਲ।
ਲੈ।
ਅੱਬੇ ਨਾ ਬੱਚੇ ਤੂੰ।
ਹਾਂ, ਬੱਚਾ ਲਾ ਕੇ ਮਾਰਨੀ ਆ, ਬੱਚਾ ਲਾ ਕੇ ਮਾਰ ਦੇਂਗੇ।
ਠੀਕ ਆ ਗੱਲ। ਵੀ ਚਬਾਈ ਸੁਭਾਅ ਜਮੀ ਠੰਡਾ ਆ ਗਿਆ।
ਵੀ ਠੰਡੀ ਦੀ ਗੱਲ ਦਿਖਾਉਣੇ ਆ। ਜਮਾ ਠੰਡਾ।
ਆ ਚੋਣ ਇਹਨੂੰ ਵੀ ਫੁੱਲ ਮੋਟਾ ਲੱਗਿਆ ਨਾ, ਐ ਉਹਦੇ ਵਾਲਾ ਆਪਣਾ ਗਰਲੈਂਡੋ ਵਾਲਾ ਚੋਣ ਹੀ ਲੱਗਿਆ। ਇੱਥੋਂ ਦਿਖਾ ਗੈਰੀ ਚਬਾਈ ਕਿੱਡੀ ਮੋਟੀ ਆ, ਨਾਲੇ ਬੱਚਾ ਨਹੀਂ ਲਾਇਆ ਹੋਇਆ। ਬੱਚਾ ਲਾ ਕੇ ਜਦੋਂ ਆ ਗਈ ਤਾਂ ਕੰਮ ਜਮੀ ਸਿਰਾ ਕਰ ਦੂਗੀ ਉਦੋਂ ਬਾਅਦ। ਲੈ ਚੱਲ ਬਈ ਇਹਨੂੰ, ਲੈ ਚੱਲ ਲੈ ਚੱਲ। ਤੇ ਬੱਚਾ ਇਹਦਾ ਵੀ ਲਾ ਕੇ ਤੁਹਾਨੂੰ ਦਿਖਾ ਦਾਂਗੇ ਧਾਰਾਂ ਮਾਰ ਕੇ। ਉਦਾਂ ਬਾਈ ਨੇ ਬਿਨਾਂ ਬੱਚੇ ਤੋਂ ਵੀ ਧਾਰਾਂ ਇਹਦੀਆਂ ਤੁਹਾਨੂੰ ਵੈਸੇ ਦਿਖਾਤੀਆਂ ਮਾਰ ਕੇ। ਤੇ ਕੰਮ ਹੈਗਾ ਸਿਰਾ ਜਮੀ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਇਹਦਾ ਵੀ ਬੱਚਾ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ। ਫਿਰ ਬਾਹਲੀ ਸਿਰਾ ਜਿਹਨੂੰ ਆਪਾਂ ਨਹੀਂ ਕਹਿੰਦੇ ਵੀ ਐਂਡ ਕੰਮ ਉਹ ਆ, ਬਾਹਲੀ ਮੋਟੀ ਚਵਾਈ ਆ। ਚੋਣ ਐਨ ਸਿਰਾ ਲੱਗਿਆ, ਪਿਛਲਿਆਂ ਚ ਵੀ ਮਾਰਦੀ ਬਾਈ। ਚੋਣ ਚੂਨ ਵਾਲੇ ਦਾ ਚੱਬ ਕੱਢਦੀ ਆ ਜਮੀ, ਗਰਲੈਂਡੋ ਵਾਲੀ ਚਵਾਈ ਆ। ਗਾਂਹ ਵਾਲਿਆਂ ਚੋਂ ਕੇਰਾਂ ਹੋਰ ਮਾਰਦੇ।
ਥਣਾ ਦੀ ਇੱਕ ਨੰਬਰ ਆ ਜਮਾ ਗੁਰੀ।
ਚਵਾਈ ਚੈੱਕ ਕਰ ਸਕਦੇ ਹੋ, ਐਸੀ ਚਵਾਈ ਨਹੀਂ ਦੇਖੀ ਬੈਠਦੀ, ਗਰਲੈਂਡੋਆਂ ਦੀ ਚਵਾਈ ਹੁੰਦੀ ਆ ਇਦਾਂ ਦੀ।
ਦੁੱਧ ਦੇਖ ਜਮਾ ਚਿੱਟਾ, ਨਾਲੇ ਬੌਲੀ ਆ ਜਮਾ।
ਬਾਹ ਛੱਡ ਦੇ, ਜਿਆਦੇ ਪਰੇਸ਼ਾਨ ਨਾ ਕਰ, ਖੋਲ ਦੇ ਨਿਆਣਾ। ਇਹਦੇ ਗੁਰਪ੍ਰੀਤ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ 75,000 ਰੁਪਇਆ ਲਵਾਂਗੇ ਬਾਈ।
ਫਿਕਸ ਜਮੀ?
ਜਮਾ ਫਿਕਸ।
ਇਹਦਾ ਬਾਈ ਕਹਿੰਦਾ ਸਿਰਫ 75,000 ਹੀ ਲੈਣਾ। ਤੇ ਚਬਾਈ ਚਬੂਈ ਵਾਲੇ ਕੱਢਤੇ ਜਮਾ ਚਿੱਬ।
ਬੰਨ ਦੇ ਇਹਦਾ ਬੱਚਾ ਓਏ।
ਤੇ ਬੈੜ ਆ ਗਈ ਇੱਧਰਲੀ, ਇਹਦੀਆਂ ਵੀ ਧਾਰਾਂ ਤੁਹਾਨੂੰ ਹੁਣ ਬੱਚਾ ਲਾ ਕੇ ਵੀ ਕਿਰਾਂ ਦਿਖਾ ਦੇਣਾ ਮਾਰ ਕੇ। ਚੋਣ ਚੂਣ ਵਾਲੀ ਘਾਟ ਨਹੀਂ ਹੈਗੀ ਕਿਸੇ ਪੱਖ ਤੋਂ। ਦਿਖਾ ਗੈਰੀ ਪਛਾਣ ਵਾਲੇ ਪੱਖ ਦੀ। ਆ ਚਵਾਈ ਦੀ ਇਹ ਵੀ ਫੁੱਲ ਖਰੀ ਆ ਹਨਾ?
ਜਮਾ ਖਰੀਆਂ ਨੇ ਬਾਈ ਯਾਰ।
ਆ ਥੋੜਾ ਪਛਾਣ ਨੂੰ ਹੋ ਕੇ ਦਿਖਾ ਦੇ, ਇਹਦੇ ਛਿੱਟੇ ਨਾ ਪੈਣ ਕੈਮਰੇ ਤੇ ਫਿਰ। ਆ ਇਹਦੇ ਚ ਵੀ ਮਾਰਦੇ ਪਿਛਲੇ। ਇਹਦੇ ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਜੇ ਪਾਉਣਾ ਤਾਂ ਪਾ ਸਕਦੇ ਹੋ।
ਇਹ ਵੀ 20 ਕਿਲੋ ਤੋਂ ਪਲੱਸ ਦੁੱਧ ਦੇਊ ਗੁਰੀ।
ਚਬਾਈ ਦੀ ਆ ਗਈ ਇਹ ਵੀ ਜਮਾਂ ਐਨ ਖਰੀ 100 ਦਾ 100। ਪਿਛਲਿਆਂ ਚੋਂ ਕੇਰਾਂ ਹੋਰ ਮਾਰ।
ਨਿਆਣਾ ਪਾਉਣਾ ਦਾ ਪਾ ਕੇ ਦਿਖਾ ਵੀ ਦਿੰਨੇ ਆ, ਪਰ ਕੋਈ
ਨਾ ਨਾ, ਕੋਈ ਚੱਕਰ ਹੀ ਨਹੀਂ। ਛੱਡ ਦੇ ਬਾਈ, ਪੈਸੇ ਕਿੰਨੇ ਲੈ ਲਾਂਗੇ ਜੀ?
ਪੈਸੇ ਦਾ 65,000 ਹੀ ਲਵਾਂਗੇ ਯਾਰ।
ਪੂਰਾ?
ਹਾਂ।
ਉਹਦਾ 75?
ਹਾਂ।
ਠੀਕ ਹੈ ਗੱਲ। ਰੇਟ ਅੱਜ ਬਾਈ ਕਹਿੰਦਾ ਹੈਰਾਨ ਕਰਨ ਵਾਲੀ ਕਰਨਾ ਸਿਸਟਮ ਆ। ਥਣ ਥੁਣ ਦਿਖਾ ਦੇ ਗੈਰੀ ਕਾਲੀ ਗਾਂ ਦਾ ਇਹਦੀ ਦਾ। ਸੁਭਾਅ ਦੀ ਬਾਈ ਠੰਡੀ ਆ, ਦੁਬਾਰੇ ਵੀ ਬਿਠਾ ਲੂਗੀ ਹੈ?
ਹਾਂ ਹਾਂ ਹਾਂ, ਜਿਵੇਂ ਮਰਜ਼ੀ
ਦਿਖਾਈ ਬਹਿ ਕੇ ਮਾੜਾ ਜਿਹਾ।
ਨਾ।
ਥਣ ਦੇਖੋ ਜੀ ਕੈਸਾ ਮਾਰਿਆ।
ਕੇਰਾਂ ਹੋਰ ਮਾਰ ਦੇ ਧਾਰਾਂ, ਕੇਰਾਂ ਹੋਰ ਮਾਰ ਦੇ ਧਾਰਾਂ।
ਸਿਓ ਵਰਗਾ ਥਣ ਕੱਢਿਆ ਗੁਰੀ।
ਠੰਡੀ ਆ, ਚਾਹੇ ਤੁਸੀਂ ਨਾ ਰੋਟੀ ਰੂਟੀ ਖਾਣ ਲੱਗ ਰਹੇ ਹੋ, ਕਈ ਵਾਰੀ ਰੋਟੀ ਰੂਟੀ ਖਾ ਕੇ ਜੇ ਕੋਈ ਆ ਜੇ, ਤੁਹਾਨੂੰ ਪਤਾ ਰੋਟੀ ਖਾ ਕੇ ਵੀ ਚੋ ਸਕਦੇ ਹੋ ਅੱਧੀ ਅੱਧੀ, ਜਿਹੇ ਪਹਿਲਾਂ ਚੋ ਲਿਓ। ਚੱਕ ਛੱਡ ਦੇ, ਛੱਡ ਦੇ ਤਾਂ।
ਤੋਰ ਕੇ ਦਿਖਾਉਂ, ਤੋਰ ਕੇ ਦਿਖਾ ਆ।
ਕੇਰਾ ਤਾਂ ਹੁਣ ਤੂੰ ਵੀ ਦਿਖਾ ਦੇ ਯਾਰ ਬਾਈ, ਕਰਾ ਦੇ ਤਸੱਲੀ ਜਮਾ।
ਉਹ ਇਹਦਾ ਕੁਛ ਨਹੀਂ ਕਹਿੰਦੀ GuRi.
ਉਹ ਮੈਨੂੰ ਐ ਵੀ ਤਸੱਲੀ ਹੋ ਜੇ ਜਮਾ ਹਰੇਕ ਪਾਸੇ।
ਲੈ
ਲੈ ਲੈ ਵੀ ਬੰਦਾ ਤੀਜੀ ਵਾਰੀ ਬਿਠਾਤਾ ਥੱਲੇ ਇਹਦੇ। ਪਿਛਲਾ ਚ ਵੀ ਮਾਰ ਦੇ ਬਾਹਰ, ਛੱਡ ਦੇ ਛੱਡ ਦੇ। ਲੈ ਤਿੰਨ ਵਾਰੀ ਇਹਦੀ ਚਵਾਈ ਲਾ ਕੇ ਤੁਹਾਨੂੰ ਦਿਖਾਤੀ।
ਇਹਦਾ ਤੋਹਫਾ ਹੀ ਆ ਜਿਹੜਾ ਲੈ ਗਿਆ ਲੈ ਗਿਆ ਬਸ ਹੁਣ ਤਾਂ।
ਦੁੱਧ ਚੰਗਾ ਪਾ ਦੂ, ਭਾਅ ਵੀ ਬੜਾ ਲੋਟ ਕਰਿਆ ਬਾਈ ਨੇ ਤੇ ਕੱਦ ਕਾਠ ਵਾਲੀ ਆ। ਤੇ ਇੱਥੋਂ ਆਰਡਰ ਕਰ ਸਕਦੇ ਹੋ ਚੈੱਕ। ਥਣ ਦੇ ਸਾਈਜ਼ ਦੀ ਨਹੀਂ ਮਾੜੀ, ਆਰਡਰ ਦੀ ਨਹੀਂ ਮਾੜੀ।
ਇਹਦਾ ਨੇ ਬਣਨਾ ਹੁੰਦਾ, ਬੌਲੇ ਚੋਂ ਨਿਕਲੀ ਆ, ਖਾਲੀ ਕਰੀ ਆ। ਇਹ ਵੀ ਤੀਜਾ ਚੌਥਾ 65,000 ਰੁਪਏ ਦੀ ਦੇਵਾਂ।
ਕੀ ਰੇਟ ਦੱਸਿਆ ਇਹਦਾ? ਰੇਟ ਤੁਹਾਨੂੰ ਫੇਰ ਕਹਿਣਾ ਵੀ ਇਹ ਫਿਕਸ ਰੇਟ ਨੇ, ਇਦੂ ਘਟਣਾ ਨਹੀਂ ਪੈਸਾ ਕੋਈ ਵੀ।
ਹਾਂ,
ਤੇ ਹੁਣ ਆ ਜਾ, ਮੇਰਾ ਖਿਆਲ ਆ ਗੁਰਪ੍ਰੀਤ 4 ਨੰਬਰ ਤੇ ਨਾ ਆ, ਇਹ ਗਰਲੈਂਡੋ ਚ ਪੈਂਦੀ ਆ।
ਆ ਗਰਲੈਂਡੋ ਤੇ ਆਇਓ। ਨਹੀਂ,
ਤੋਰ ਚੋਬਰਾ ਖੋਲ ਕੇ, ਤੋਰ ਦੇ ਖੋਲ ਕੇ ਇਹਨੂੰ ਵੀ।
ਪੰਜਵਾਂ ਨੰਬਰ ਆ GuRi ਇਹ।
ਪੰਜਵਾਂ, ਹਾਂ 5 ਨੰਬਰ ਤੇ, ਮੇਰਾ ਖਿਆਲ ਹੈ 4 ਤੇ ਆ ਗਈ।
ਹਾਂ, ਗਰਲੈਂਡੋ।
ਉਧਰੋਂ ਆਪਾਂ ਗੱਬਣ ਤੋਂ ਸ਼ੁਰੂ ਕਰਿਆ ਨਾ,
ਇਹ ਪੰਜਵਾਂ ਜੀ, ਚਾਰ ਆ।
4 ਆ ਗਈਆਂ। ਠੀਕ ਆ ਗੱਲ। ਇਹ ਆ ਗਈ ਪੰਜਵੇਂ ਨੰਬਰ ਤੇ, ਕਿੰਨੀ ਜਰਸੀ ਆ ਗਈ ਲੱਛਣ ਇਹ।
ਇਹ ਗਰਲੈਂਡੋ ਦੇ ਇਹਦੇ ਵਿੱਚ। ਹਾਂ, ਸੂਆ ਦੂਜਾ, ਕੱਦ ਕਾਠ ਵਾਲੀ ਆ, ਛੋਟੀ ਨਹੀਂ ਹੈਗੀ।
ਸੂਆ ਇਹਦਾ ਘੁਮਾਰਾ ਚੋਬਰਾ ਇੱਥੋਂ। ਬਿਊਟੀ
ਦੁੱਧ ਦੇ ਥੱਲੇ ਕੰਡੇ ਵਾਲਾ 15 ਕਿਲੋ ਆ ਹੁਣ GuRi.
ਕੰਡੇ ਦਾ 15 ਕਿਲੋ, ਘਟਾ ਲਾ ਕਿਲੋ ਹੈ ਮਾ, ਘਟਾ ਲਾ ਕਿਲੋ ਜਿਹੇ।
ਹਾਂ, ਚੌਥਾ ਦਿਨ ਸੂਈ ਨੂੰ ਆ, ਜਮਾ ਮਿਣ ਕੇ ਲੈ ਜਾਵੇ ਅੱਕ। ਨਹੀਂ ਨਹੀਂ ਹੈਗਾ, ਕਿਲੋ ਵੱਧ ਨਿਕਲੂ, ਘੱਟ ਨਹੀਂ। ਵੱਡੀ ਬੁੱਢੀ ਦੇਖ ਕਿੱਡੀ ਆ।
ਕੱਦ ਕਾਠ ਵੀ ਚੰਗਾ ਤੇ ਬਿਊਟੀ ਵਾਲੇ ਪੱਖ 'ਚ ਵੀ
ਚੱਲ ਮਾਰਦੇ ਧਾਰਾਂ ਇਹਦੀਆਂ ਵੀ, ਬੱਚਾ ਲਓ।
ਫਿੱਟ ਫਿੱਟ ਜੀ ਆ ਨਾ ਜਮਾ।
ਹਾਂ ਹਾਂ, ਸਰੀਰ ਇਹਦਾ ਦੁੱਧ ਵਾਲਾ ਪੀਸ ਆ, ਲੱਕੜ ਬਹੁਤ ਭੈੜੀ ਆ,
ਚਮਕ ਚਮਕ ਵਾਲੀ ਆ ਤੇ ਆ ਗਈ ਫਿੱਟ ਫਿੱਟ। ਲੈ ਚੱਲ ਚੋਬਰਾ, ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ ਆ ਗਿਆ, ਮੁੱਠੀ ਵਾਲਾ ਥਣ ਲੱਗਿਆ।
ਵੱਡੀ ਆ ਪੂਰੀ। ਇਹਦੀ 6-0 ਫੈਟ ਆਉਂਦੀ ਆ, ਅਸੀਂ ਡੈਰੀ 'ਚ ਪੰਪ ਪਾਇਆ ਇਹਦਾ ਇੱਕ ਟਾਈਮ।
ਠੀਕ ਆ ਗੱਲ,
ਹਾਂ, ਚੋ 4 ਦਿਨਾਂ ਦੀ ਸੂਈ ਹੋ ਗਈ ਨਾ।
ਮੱਝ ਦੇ ਬਰਾਬਰ ਹੀ ਹੈ।
ਹਾਂ,
ਇੱਥੋਂ ਦਿਖਾ ਦੀ ਯਾਰੀ, ਬਿਊਟੀ ਵਾਲੇ ਪੱਖ 'ਚ ਵੀ ਐਨ ਆ ਗਈ। ਤੇ ਜੇ ਗੱਲ ਕਰ ਲਈਏ ਉਦਾਂ ਵੀ ਲੈ ਲਾ ਸੱਜਣਾ ਇਹਦਾ ਬੱਚਾ ਤੂੰ ਤੇ ਆ ਜਾ ਗਹਿਰੀ ਅਗਲੇ ਨੰਬਰ ਤੇ।
ਲੈ ਲਾ ਦੇ ਉਹਦਾ ਬੱਚਾ, ਆਪਾਂ ਦੂਜੀ ਦਿਖਾ ਦੇ ਕਾਲੀ।
ਇਹਨੂੰ ਵੀ ਤੋਰ ਚੋਬਰਾ, ਇਹਨੂੰ ਵੀ ਤੋਰ। ਇਹ ਉਹਦੇ ਨਾਲ ਦੀ ਆ ਗਈ ਜਿਹੜੀ ਕਾਲੀ ਥੱਲੇ ਤਿੰਨ ਵਾਰੀ ਬੈਠਿਆ ਨਾ।
ਹਾਂ,
ਸੁਭਾਅ ਦੀ ਕਿਵੇਂ ਆ?
ਸੁਭਾਅ ਠੰਡੀ ਆ ਜਮਾ।
ਤੋਰ ਬਾਈ ਖੋਲ ਕੇ।
ਲੈ ਸੂਆ ਦੂਜਾ GuRi,
ਸੂਆ ਕਿਹੜਾ ਇਹਦਾ? ਦੂਜਾ ਸੂਆ ਤੇ ਕੈ ਇੱਕ ਦਿਨ ਦੀ ਸੂਈ ਹੈ?
ਸੂਈ ਨੂੰ ਇਹਨੂੰ ਵੀ ਚੌਥਾ ਦੇਣਾ ਛੱਡ ਦੇ।
ਲੈ ਹੋ ਜਾ ਬੰਨੇ ਬਾਈ, ਇਹਨੂੰ ਲੈ ਚੱਲ ਇੱਥੋਂ ਕਰਾ ਦੇ ਆਰਡਰ ਕੁਆਲਿਟੀ ਚੈੱਕ। ਆਰਡਰ ਇਹ ਵੀ ਫਿਕਸ ਫਿਕਸ ਜਿਹਾ ਰੱਖਦੀ ਆ ਨਾ।
ਥਣ ਬਾਹਲਾ ਚੰਗਾ GuRi ਇਹਦਾ।
ਉੱਤੋਂ ਦੀ ਘੁਮਾ ਲਾ ਯਾਰ ਐਂ ਦੀ, ਉਧਰਲੇ ਬੰਨੀ ਵਧੀਆ ਦਿਖੂਗੀ, ਉਧਰ ਹੀ ਲੈ ਚੱਲ ਇਹਨੂੰ, ਉਧਰਲੇ ਬੰਨੀ ਲੈ ਚੱਲ। ਥਣ ਦਾ ਸਾਈਜ਼ ਇਹਦਾ ਵੀ ਹੱਥੀ ਚਵਾਈ ਵਾਲਾ ਤੇ ਚਮਕ ਦਮਕ ਬਹੁਤ ਆ, ਕਲੀਅਰ ਜੀ ਇੱਥੇ ਦੀ ਆ। ਇੱਥੋਂ ਦਿਖਾ ਦੇ ਗਰੀ ਸਾਈਡ ਸੂਟ ਤੋਂ ਸਮਾਰ ਕੇ ਘੁਮਾ ਕੇ ਚਾੜ ਲਾ ਉੱਤੇ ਬਾਈ, ਉਧਰਲੇ ਬੰਨੇ ਖੁਰਲੀ ਵਾਲੇ ਬੰਨੇ ਕਰ ਲਾ, ਗੇੜਾ ਦਵਾ ਦੇ, ਦਿਖਾ ਦੇ ਹਰੇਕ ਪੱਖ ਤੋਂ। ਸੂਆ ਦੂਜਾ ਬਿਲਕੁਲ ਨਵੇਂ ਹਾਣ ਚ ਹੀ ਆ ਗਈ। ਇਹਦਾ ਸੂਆ ਕਿੰਨੇ ਦਿਨ ਦਾ ਦੱਸਿਆ ਬਾਈ?
ਸੂਆ ਇਹਦਾ 4-5 ਦਿਨਾਂ ਦਾ, ਦੁੱਧ 12-13 ਕਿਲੋ ਤਿਆਰ ਆ ਇਹਦੇ ਥੱਲੇ।
ਲੈ ਚੱਲ ਐਂ ਦੀ 12-13 ਬਾਈ ਕਹਿੰਦਾ ਤਿਆਰ ਆ। ਸੂਆ ਹੈਗਾ 4 ਤੋਂ 5 ਦਿਨਾਂ ਦਾ।
ਚਾਰੂ ਚੂਰੂ ਬਹੁਤ ਆ ਦੇਖ, ਇੱਕ ਬੰਦਾ ਕਹਿੰਦਾ ਖਾਂਦੀ ਨਹੀਂ, ਜਿਹੜਾ ਕੁਛ ਮਰਜ਼ੀ ਪਾ ਦੇ ਉਹੀ ਖਾਂ।
ਠੀਕ ਹੈ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ, ਧਾਰਾਂ ਮਾਰ ਕੇ ਦਿਖਾਵਾਂਗੇ
ਚਵਾਈ ਦੀ ਫੋਕੀ। ਇੱਕ ਗੱਲ ਹੋਰ ਦੱਸਦਾ ਨਾ, ਮੋਡੀਫਾਈ ਨਹੀਂ ਕਰੀਆਂ ਵਾਲੀਆਂ ਥਣਾਂ ਦੇ, ਜਿਵੇਂ ਰੁੱਖੇ ਜੇ ਪਏ ਨੇ, ਲਿਬੜੇ ਲੁਬੜੇ ਜੇ ਐਂ ਪਏ।
ਨਾ। ਬਈ ਮੰਡੀਆਂ ਬੰਦ ਹੋ ਗਈਆਂ, ਮੂਹਰੀਆਂ ਗਾਨੀਆਂ ਵੀ ਨਹੀਂ ਲਿਆਂਦੀਆਂ ਹੁਣ ਆਪਾਂ।
ਠੀਕ ਆ ਗੱਲ। ਤੇ ਆ ਜਾਓ, ਉਹ ਬੈੜ ਵੀ ਆ ਗਈ ਉਧਰਲੇ ਬੰਨੇ, ਉਹਦੀਆਂ ਵੀ ਧਾਰਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ। ਤੇ ਇਹਦਾ ਬੱਚਾ ਵੀ ਲਾ ਦੇ ਬਾਈ,
ਲੈ ਮਾਰ ਦੇ ਧਾਰਾਂ ਇਹਦੀਆਂ ਬਈ।
ਆ ਇਹਦਾ ਵੀ ਲਾ ਦੇ ਬੱਚਾ। ਤੇ ਬੈੜ ਆ ਗਈ। ਲੈ ਥਣ ਦਾ ਸਾਈਜ਼ ਹੀ ਦਿਖਾ ਦੇ ਪਹਿਲਾਂ, ਛੱਡੀ ਬਾਈ ਇੱਥੋਂ ਦਿਖਾ ਦੇ ਤੇ ਮਾਰ ਦੇ ਧਾਰਾਂ ਇਹਦੀਆਂ ਵੀ।
ਚੋਣ ਚੂਣ ਇਹਨੂੰ ਵੀ ਐਨ ਲੱਗਿਆ ਜਮਾ ਐਨ ਠੋਸ। ਅਗਲਿਆਂ ਚੋਂ ਵੀ ਮਾਰਦੇ ਬਾਈ। ਚਵਾਈ ਦੀ ਇਹ ਵੀ ਫੁੱਲ ਖਰੀ ਆ ਗਈ, ਆ ਗਈ 100 ਦਾ 100 ਜਮਾ ਐਨ।
ਚਵਾਈ ਦੀਆਂ ਤਾਂ ਇੱਕ ਨੰਬਰ ਆ, ਬਾਹਲਾ ਹੀ ਸਵਾਦ ਵਾਲਾ ਚੋਣ ਲੱਗਾ ਗੁਰੀ ਗਾਈਆਂ ਦੇ ਤਾਂ।
ਇਹਦਾ ਕੀ ਰੇਟ ਆ?
ਇਹ 55,000 ਦੀ ਦੇਵਾਂਗੇ ਜੱਸ ਨੂੰ, ਮੁੱਲ 60 ਕਰਾ ਲਓ, 62 ਕਰਾ ਲਓ।
ਦੁੱਧ ਕਿੰਨਾ ਦੱਸਿਆ
ਦੁੱਧ ਹੁਣ ਇਹਦੇ ਥੱਲੇ 15 ਕਿਲੋ ਕੰਡੇ ਵਾਲਾ ਜਮਾ ਖਰਾ, ਜਦੋਂ ਮਰਜ਼ੀ ਚੋਲੋ ਆ ਕੇ, ਜਮਾ 2 ਟਾਈਮ 4 ਟਾਈਮ ਚੋ ਕੇ ਲੈ ਜਾਓ।
ਹੈਗਾ? 15। ਡੰਗ ਦੋ ਡੰਗ ਤਸੱਲੀ ਕਰਾ ਦਾਂਗੇ। ਸੂਆ ਦੂਜਾ 15 ਕਿਲੋ ਦੁੱਧ ਕੰਡੇ ਦਾ ਰੇਟ ਕੀ ਦੱਸਿਆ ਬਾਈ?
ਰੇਟ 55,000 ਦੀ ਦੇਣੀ ਆ ਮੈਂ,
ਕਹਿੰਦਾ ਸਿਰਫ 55,000 ਦੀ ਇਹ ਬੈੜ ਤੁਹਾਨੂੰ ਦੇ ਦਾਂਗੇ ਆਪਾਂ।
ਦੇਣੀ ਆ।
ਤੇ ਰੇਟ ਵਾਰ-ਵਾਰ ਤਾਂ ਕਹਿਣਾ ਵੀ ਫਿਕਸ ਜੇ ਨੇ, ਕਿਉਂਕਿ ਰੇਟ ਬਾਈ ਨੇ ਗੱਲ ਪਹਿਲੀ ਕਰੀ ਆ ਆਪਣੇ ਨਾਲ ਵੀ ਰੇਟ ਅੱਜ ਫਿਕਸ ਕਰਾਂਗੇ ਜਮੀ।
ਬਾਹਲੇ ਰੇਟ ਮੰਗਣ ਦਾ ਫਾਇਦਾ ਨਹੀਂ ਗੁਰੀ।
ਹਾਂ, ਬਾਹਲੇ ਰੇਟਾਂ ਵਾਲਾ ਫਾਇਦਾ ਨਹੀਂ ਬਾਈ ਕਹਿੰਦਾ ਸੀ ਨਾ।
ਲੈ ਇਹਦੀਆਂ ਤਾਰਾਂ ਮਾਰ ਕੇ ਦਿਖਾਈਏ ਉਹਨੂੰ, ਮਾੜੀ ਜਰਸੀ ਇੱਧਰ ਨੂੰ ਕਰ ਦੇਣਾ ਖੁੱਲੇ ਜਿਹਾ ਥਾਂ ਲੈ ਬੱਚਾ ਬੰਨ ਮੂਹਰੇ
ਹਾਂ ਲੈ ਇਹਦਾ ਲਾ ਦੇ ਬੱਚਾ ਤੇ ਐਂ ਕਰ ਚੋਬਰਾ ਆ ਗਈ ਇਹ, ਲੈ ਮਾਰ ਦੇ ਤਨਾ।
ਆਇਆ ਲੈ ਪਾਣੀ ਦੇ।
ਹਾਂ, ਥਣ ਧੋ ਕੇ ਮਾਰ ਦੇ, ਬੱਚਾ ਮੂਹਰੇ ਕਰ ਦੇ ਮਾੜਾ ਜਿਹਾ। ਲੈ ਚੱਲ ਬੱਚੇ ਕਰੀ ਲਈ ਨਾ। ਥਣ ਦਾ ਸਾਈਜ਼ ਇਹਦਾ ਵੀ ਕਰ ਸਕਦੇ ਚੈੱਕ, ਚੋਣ ਵਾਲਾ ਥਣ ਨਹੀਂ ਹੈਗਾ, ਐਨ ਜਿਵੇਂ ਮੱਝਾਂ ਨੂੰ ਲੱਗਿਆ ਪਿਆ ਹੁੰਦਾ ਚੰਗੀਆਂ ਨੂੰ।
ਦੇਖ ਥਾਣ ਦੇਖ ਕਿਹੋ ਜਿਹਾ ਕੱਢਿਆ ਬਾਈ। ਮੱਝ ਤੈਨੂੰ ਪਤਾ ਮੱਝ 1.5 ਲੱਖ ਦੀ ਆਉਂਦੀ ਆ,
ਤੇ ਚੁਆਈ ਤੁਹਾਨੂੰ ਇਹਦੀ ਵੀ ਦਿਖਾ ਦੇਣਾ ਸੱਜਣੋ, ਚੁਆਈ ਇਹਦੀ ਵੀ ਫੁੱਲ ਫੋਕੀ ਆ ਗਈ ਜਮਾ ਐਨ।
ਚਵਾਈ ਦਾ ਤਾਂ ਕੋਈ ਲੇਖਾ ਹੀ ਨਹੀਂ।
ਗਾਣਾ ਚ ਵੀ ਮਾਰ ਦੋ ਜੀ। ਇਹਦੇ ਕੋਲ ਕਿੰਨੀ ਬੋਲੀ ਆ ਬਾਈ?
ਇਹ 12-13 ਕਿਲੋ ਹੋਊ ਬਾਈ ਇਸ ਥੱਲੇ।
ਇਹਦਾ ਸੂਆ ਕਹਿ ਕੇ ਦਿੰਦਾ?
ਇਹਦਾ ਸੂਆ 4 ਦਿਨਾਂ ਦਾ,
ਤੇ ਚਵਾਈ ਇਹਦੀ ਫੋਕੀ ਆ ਬਾਈ, ਛੱਡ ਦੇ ਬਾਈ। ਤੇ ਥਣ ਦਾ ਸਾਈਜ਼ ਦਿਖਾਈ ਕਰੀ, ਇੱਥੋਂ ਵਿਊ ਕਰਕੇ ਥਣ ਦਾ ਸਾਈਜ਼ ਦਿਖਾ ਦੇ ਬੈਠ ਦਾ। ਆਰਡਰ ਰੱਖਦੀ ਆ ਬਿਲਕੁਲ ਫਿਕਸ ਜਾ, ਨਾਲ ਲੱਗਵਾਂ ਜਿਹਾ ਆਰਡਰ ਰੱਖਦੀ ਆ। ਥਣ ਰੱਖਦੀ ਆ ਮੁੱਠੀ ਦੀ ਚਬਾਈ ਵਾਲਾ, ਚਬਾਈ ਦੀ ਬਿਲਕੁਲ ਫੋਕੀ ਆ। ਤੇ ਇੱਥੋਂ ਬੈੜ ਵੀ ਦਿਖਾ ਦੇ ਸਾਰੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 52,000 ਰੁਪਈਆ ਹੀ ਲਵਾਂਗੇ ਬਾਈ ਸਿਰਫ।
ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ 52 ਦੀ। ਤੇ ਹੁਣ ਗੈਰੀ ਮਾਰਦੇ ਕੈਮਰਾ ਆ ਬੈੜ ਤੇ, ਆ ਜਰਸੀ ਤੇ ਮਾਰਦੇ ਕੈਮਰਾ, ਤੋਰ ਚੋਬਰਾ ਖੋਲ ਕੇ ਆਈ ਤੋਰ ਦੇ ਕੋਈ ਨਹੀਂ।
ਮੈਂ ਤੋਰਦਾ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਬਾਈ,
ਦੂਜਾ ਸੂਆ ਇਹ ਆ ਗਈ। ਜੇ ਆਪਾਂ ਗੱਲ ਕਰ ਲਈ ਨਾ, ਜਰਸੀ ਦਾ ਇੱਕ ਤੋਹਫਾ ਹੀ ਆ ਗਿਆ। ਸੂਆ ਦੂਜਾ, ਫੁੱਲ ਚੜਾਈ ਵਾਲੀ ਆ ਗਈ ਬੈੜ। ਕਿੰਨੇ ਕੁ ਦਿਨ ਦਾ ਸੂਆ ਬਾਈ?
ਇਹਦਾ 4 ਕੁ ਦਿਨਾਂ ਦੀ ਇਹਦਾ ਬਾਈ, ਤਾਜ਼ੀਆਂ ਸੂਈਆਂ ਸਾਰੀਆਂ ਯਾਰ।
ਠੀਕ ਆ ਗੱਲ, ਪੰਜਾਂ
10 ਦਿਨਾਂ ਦੇ ਵਿੱਚ ਦੁੱਧ ਤੇ ਪੂਰੀ ਫੁੱਲ ਦੁੱਧ ਤੇ ਆ ਜਾਣੀਆਂ ਇਹ 5-7 ਦਿਨਾਂ ਦੇ ਸਾਂਭ ਕੇ, 4-4 ਕੁ ਦਿਨਾਂ ਦੀਆਂ ਸੂਈਆਂ।
ਠੀਕ ਆ ਗੱਲ। ਹਾਂ, ਤੇ ਬਾਡੀ ਵਾਲੇ ਪੱਖ ਤੋਂ ਬਹੁਤ ਸ਼ਾਨਦਾਰ ਆ। ਐ ਨੂੰ ਘੁਮਾ ਦੇ ਬਾਈ, ਐ ਨੂੰ ਘੁਮਾ ਦੇ। ਬਾਡੀ ਵਾਲੇ ਪੱਖ ਤੋਂ ਸ਼ਾਨਦਾਰ ਆ ਬੈੜ, ਤੇ ਜਾਨ ਵਜਨ ਵਜੂਦ ਵੀ ਚੰਗਾ ਤੇ ਆਰਡਰ ਰੱਖਦੀ ਆ ਨਾਲ ਲੱਗਣਾ।
ਠੰਡੀ ਬਹੁਤ ਆ।
ਤੇ ਉੱਤੋਂ ਆਹ ਚੀਜ਼ਾਂ ਦੀ ਪੂਰੀ ਚੜਾਈ ਆ ਗਈ ਜੇ ਗੱਲ ਕਰ ਲਈਏ ਉੱਤੇ।
ਬੱਚਾ ਛੱਡਣ ਦੀ ਵੀ ਲੋੜ ਨਹੀਂ ਗੁਰੀ, ਦੇਖੀ।
ਠੀਕ ਹੈ ਗੱਲ।
ਇਹਦਾ ਵੀ 6-0 ਦਾ ਦੁੱਧ ਆ, ਦੇਖੀ ਚਿੱਟਾ ਦੁੱਧ ਆ।
ਤੇ ਜਰਸੀ ਦਾ ਤਾਂ ਤੁਹਾਨੂੰ ਪਤਾ ਫੈਟ ਪਰਸੈਂਟੇਜ ਉਦਾਂ ਹੀ ਜ਼ਿਆਦਾ ਹੁੰਦੀ ਹੈ ਜਰਸੀ।
ਅਸੀਂ ਘਰੇ ਮੰਨ ਲਾ ਜਰਸੀ ਦੇ ਹੀ ਪੀਂਦੇ ਆ।
ਖਾਣ ਪੀਣ ਦੀਆਂ ਸਾਰੀਆਂ ਖੁੱਲੀਆਂ ਜਿੰਨੀਆਂ ਵਹਿੜਾਂ ਦਿਖਾਈਆਂ ਨਾ, ਖਾਣ ਪੀਣ ਵਾਲੇ ਮਾਮਲੇ 'ਚ ਸਾਰੀਆਂ ਸਿਰਾਂ ਨੇ।
ਹਾਂ, ਬੱਚਾ ਲਾ ਕੇ ਮਾਰਨੇ ਆ, ਬੱਚਾ ਲਾ ਕੇ ਮਾਰਦੇ ਆ।
ਬਾਕੀ ਬੱਚਾ ਲਾ ਕੇ ਵੀ ਮਾਰ ਦਾਂਗੇ, ਉੱਥੇ ਲੈ ਚੱਲ ਕੋਈ। ਇਹ ਆਰਡਰ ਰੱਖਦੀ ਹੈ ਵੀ ਫਿਕਸ ਜਾਂ ਨਾਲ ਲੱਗਮਾ ਜਾ, ਤੇ ਉਦਾਂ ਚੰਗੀ ਆ, ਨਸਲ ਬਹੁਤ ਚੰਗੀ ਆ ਬੈਠ ਦੀ। ਇੱਥੇ ਇੱਥੇ ਰੋਕ ਲਈ ਬਈ, ਐ ਨੂੰ ਫੇਸ ਕਰਕੇ ਮਾੜਾ, ਤੇ ਇੱਥੋਂ ਮਾਰਦੀ ਗੈਰੀ ਕੈਮਰਾ। ਫੇਸ ਵਾਲੇ ਪੱਖ ਤੇ, ਬਾਡੀ ਵਾਲੇ ਪੱਖ ਤੇ ਰੇਟ ਹੈਰਾਨ ਕਰਨ ਵਾਲੀ ਕਰਾਤੇ ਸਾਰੀਆਂ ਵੈੜਾਂ ਦੇ।
ਵਧੀਆ ਵਜਨ ਵਜੂਦ ਵਾਲੀ ਜਰਸੀ ਆਊ, ਐ ਨਹੀਂ ਹੈਗਾ ਵੀ ਹਿਮਾਚਲ ਵਾਲੀ ਵਾਂਗੂ ਵੀ ਹੌਲੀ ਜੀ ਜਰਸੀ ਹੂ।
ਆ ਗਈ ਫੁੱਲ ਵਜੂਦ ਵਾਲੀ, ਉਹ ਤੁਹਾਡੇ ਸਾਹਮਣੇ ਹੈਗਾ ਕਿ ਉਹ ਚੀਜ਼ ਲੁਕਣ ਵਾਲੀ ਨਹੀਂ ਹੈਗੀ। ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ ਤੇ ਉਦਾਂ ਢਾਂਚੇ ਦੀ ਵੀ ਮਜ਼ਬੂਤ ਆ ਗਈ। ਆਰਡਰ ਰੱਖਦੀ ਆ ਫਿਕਸ। ਲੈ ਚੱਲ ਬਾਈ ਉਧਰਲੇ ਬੰਨੇ। ਇਹਦੇ ਨਾਲ ਵੀ ਮੇਲ ਕਾਫ ਹੈ,
ਹਾਂ, ਬੱਸੀ ਨੇ ਬਾਈ ਸਾਰੀਆਂ ਮਗਰ।
ਸਾਰੀਆਂ ਨਾਲ ਮੇਲ ਕਾਫ ਹੀ ਆ ਗਏ ਤਕਰੀਬਨ ਤਕਰੀਬਨ। ਬੁੱਲ ਨੇ ਸਾਰੀਆਂ ਮਗਰ, ਸਾਰੀਆਂ ਮਗਰ ਬੁੱਲ ਆ ਗਏ।
ਹਾਂ,
ਗੁਰਪ੍ਰੀਤ ਕਹਿੰਦਾ ਐਤਕੀ ਤੇ ਲਾ ਬੱਚਾ ਇਹਦਾ, ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਤੁਹਾਨੂੰ ਮਾਰ ਕੇ। ਤੇ ਲਾ ਦੇ ਬੱਚਾ ਸੱਜਣਾ ਇਹਦਾ ਵੀ, ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ ਕੇ, ਕਰਾ ਦੇ ਅੱਜ ਕਹਿੰਦੇ ਵੀ ਦੇਖਣ ਵਾਲਿਆਂ ਦੀਆਂ ਤਸੱਲੀਆਂ ਹਰੇਕ ਪੱਖ ਤੋਂ। ਲਾ ਦੋ ਜੀ ਬੱਚਾ।
ਲਾ ਦੇ ਓਏ ਪੱਸ ਮੇ ਆਈ ਬਸ, ਲੈ ਬੰਨ ਦੇ ਯਾਰ ਪੱਸ ਮੇ।
ਆ ਗਈ ਉਸਤਾਦ, ਲੈ ਕਰ ਦੇ ਬੱਚਾ ਬੰਨੇ, ਕਰਦੇ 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 ਗਾਂ ਵਾਲੇ ਬੰਨੇ ਕਰਦੇ ਬੱਚਾ।
ਇੱਧਰ ਦੀ ਆਇਆ,
ਲਾ ਇੱਧਰ ਦੀ ਦਿਖਾ ਦੇ ਕਰੀ ਚਵਾਈ ਤੁਹਾਨੂੰ ਇਹਦੀ ਵੀ ਦਿਖਾ ਦੇਣਾ।
ਦੇਖ ਕਹੇ ਥਣ ਕੱਢਿਆ।
ਬਾਕੀ ਸੁਭਾਅ ਦੀ ਠੰਡੀ ਆ ਗਈ ਬਿਲਕੁਲ,
ਚਵਾਈ ਦਾ ਇੱਕ ਨੰਬਰ ਆ ਜਵਾ,
ਚਬਾ ਦੀ ਆ ਗਈ ਫੋਕੀ ਤੇ ਮੋਟੀ ਜਮਾ।
5 ਸਾਲ ਦਾ ਜਵਾਕ ਚੋਲੇ ਵਿਆ ਇੱਕ।
ਗਾਣਿਆਂ ਚ ਵੀ ਮਾਰ ਦੋ ਜੀ। ਛੱਡ ਦੇ ਉਸਤਾਦ। ਪੈਸਾ ਦੱਸ ਇਹਦਾ ਹੁਣ ਕਿੰਨਾ ਲੈਣਾ,
ਪੈਸਾ 60,000 ਰੁਪਇਆ ਲਵਾਂਗੇ ਬਾਈ, ਕੋਈ 70 ਨਹੀਂ, ਕੋਈ 65 ਨਹੀਂ।
ਕਿੰਨੇ ਦਿਨ ਦੀ ਸੂਈ ਦੱਸਿਆ ਇਹ, ਕਿੰਨੀ ਕੁ ਬੌਲੀ ਆ?
ਸੂਈ ਨੂੰ ਅੱਜ ਪੰਜਵਾਂ ਦਿਨ ਆ, 12-13 ਕਿਲੋ ਬੌਲੀ ਆ ਇਹਦੇ ਥੱਲੇ ਬਾਈ।
12-13 ਕਿਲੋ ਬੌਲੀ ਇਹਦੇ ਕੋਲੇ ਹੈਗੀ ਆ। ਤੇ ਇੱਥੋਂ ਫੇਸ ਵਾਲੇ ਪੱਖ ਤੋਂ ਦਿਖਾ ਦੇ ਗਹਿਰੀ, ਬੈੜ ਆ ਗਈ ਜਮੀ ਠੰਡੀ,
ਹਾਂ, ਲੈ ਫੇਰ ਬਾਈ ਆ, ਫੇਰ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਚਾਹੇ 10 ਵਾਰੀ ਬਹਿ ਜਾਓ ਯਾਰ ਇਹਦੇ ਥੱਲੇ, ਸੁਭਾਅ ਦੀ ਜਮਾ ਠੰਡੀ ਆ। ਕੀ ਰੇਟ ਦੱਸਿਆ ਬਾਈ ਇਹਦਾ?
60 ਦੀ ਦੇਵਾਂਗੇ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ 60 ਦੀ। ਨੰਬਰ ਬੋਲ ਦਿਓ ਜੀ।
9779605180 ਬਾਈ।
9779605180। 52,000 ਤੋਂ ਲਾ ਕੇ 85,000 ਤੱਕ ਦੇ ਰੇਟ ਨੇ। ਬੈੜ ਇੱਕ ਤੋਂ ਇੱਕ ਦਿਖਾਤੀ ਤੁਹਾਨੂੰ। ਬਾਕੀ ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ ਗੱਲਬਾਤ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।